ਮੌਕੇ ਤੇ ਇਸ ਵੇਲੇ ਇਸ ਵੇਲੇ ਸਵੇਰੇ ਜਦੋਂ ਆਪਾਂ ਡੇਲੀ ਘੁੰਮਦੇ ਹੀ ਹਾਂ, ਤੇ ਜਦੋਂ ਘੁੰਮ ਰਹੇ ਸੀਗੇ ਤੇ ਇੱਥੋਂ ਗੱਡੀਆਂ ਤੋਂ ਨਿਕਲਦੀਆਂ, ਬੜੀ ਜ਼ਿਆਦਾ ਆਵਾਜ਼ ਆਈ, ਜਿੱਦਾਂ ਬੰਬ ਫਟਦਾ ਕਹਿ ਸਕਦੇ ਹਾਂ। ਤੇ ਜਦੋਂ ਆ ਕੇ ਦੇਖਿਆ, ਐਕਸੀਡੈਂਟ ਹੋਇਆ ਸੀਗਾ। ਪਰ ਇਸ ਵੇਲੇ ਬਚਾਅ ਹੋਏ ਹੋ ਗਿਆ ਕਿ ਸੱਟਾਂ ਲੱਗੀਆਂ ਥੋੜ੍ਹੀਆਂ, ਪਰ ਅ, ਜਾਨੀ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ, ਜਾਨ ਨਹੀਂ ਗਈ, ਪਰ ਗੱਡੀਆਂ ਦਾ ਬਹੁਤ ਜ਼ਿਆਦਾ ਡੈਮੇਜ ਹੋਇਆ। ਇਸ ਵੇਲੇ ਜਿਹੜੇ ਇੱਥੇ ਚੌਂਕ ਦੇ ਵਿੱਚ ਪ- ਪ੍ਰਸ਼ਾਸਨ ਵੱਲੋਂ ਕੈਮਰੇ ਲਗਾਏ ਹੋਏ, ਵਰਕਿੰਗ ਕਰ ਰਹੇ ਆ, ਜੋ ਪ੍ਰਸ਼ਾਸਨ ਨੇ ਦੱਸਿਆ, ਤੇ ਕੈਮਰੇ ਚੈੱਕ ਕਰਕੇ ਬਣਦੀ ਕਾਰਵਾਈ ਫਿਰ ਕਹਿੰਦੇ ਆਪਾਂ ਕਰਾਂਗੇ।
ਨਹੀਂ ਸਰ, ਕੀ ਮੋਹਰੇ ਕੋਈ ਜਾਨਵਰ ਵਰ ਆਇਆ ਜਾਂ ਗੱਡੀ ਓਵਰ ਸਪੀਡ ਸੀ, ਕੀ ਕਾਰਨ ਕੀ ਹੋਇਆ ਹੋਊਗਾ?
ਗੱਡੀਆਂ ਸ਼ਾਇਦ ਓਵਰ ਸਪੀਡ ਨਹੀਂ, ਜਾਨਵਰ ਕੋਈ ਨਹੀਂ ਆ, ਓਵਰ ਸਪੀਡ ਸੀਗੀ ਕੋਈ, ਬਟ ਉਹ ਕੈਮਰੇ ਚੈੱਕ ਕਰਕੇ ਓਵਰ ਸਪੀਡ ਪਤਾ ਲੱਗ ਜਾਏਗਾ ਕਿਹੜਾ ਓਵਰ ਸਪੀਡ 'ਚ ਹੈਗੀ, ਬਣਦੀ ਕਾਰਵਾਈ ਫਿਰ।
ਤੇ ਇਸ ਟਾਈਮ ਜਿਹੜੇ ਜ਼ਖਮੀ ਆ ਸਰ, ਕਿੱਥੇ ਪਹੁੰਚ- ਹੈਗੇ ਆ?
ਉਹ ਸਿਵਲ ਹਸਪੀਟਲ ਉਹਨਾਂ ਨੇ ਰੈਫਰ ਕੀਤੇ ਆ।
ਇੱਕ ਪਤਾ ਲੱਗਾ ਇੱਥੇ ਜੀ ਕੋਈ ਅਹ, ਜਿਹੜੇ ਸੀਗੇ ਜੀ ਕੋਈ ਲੇਡੀਜ਼ ਵੀ?
ਹਾਂ, ਉਹ ਲੇਡੀ ਦੇ ਜਿਹੜੇ ਮੇਨ ਕੋਹੜੀ ਹੈਗੇ ਉਹਨਾਂ ਦੇ, ਮੈਂ ਕੋਹੜੀ ਆਪਣੇ ਪ- ਆਪਣੇ ਆਸ਼ਰਮ ਹੈ, ਕੁਸ਼ਟ ਆਸ਼ਰਮ 'ਚ ਮੈਂ ਫੋਨ ਕਰਤਾ ਸੀਗਾ ਉਹਨਾਂ ਦੇ ਹੈੱਡ ਨੂੰ, ਤੇ ਉਹ ਆ ਕੇ ਉਹਨਾਂ ਦੇ ਬੰਦੇ ਲੈ ਗਏ ਉਹਨਾਂ ਨੂੰ, ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ, ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਦੇ ਮੂੰਹ ਮਾਂ ਤੇ ਸੱਟਾਂ, ਕਿਉਂਕਿ ਗੱਡੀ ਘਰੀਟ ਕੇ ਨਾਲ ਉਹ ਲੱਗ ਗਈ, ਚਲੇ ਗਏ।
ਉਹ ਜ਼ਿਆਦਾ ਇੰਜਰਡ?
ਅਸੀਂ ਆ ਰਹੇ ਜੀ ਆਦਮਪੁਰ ਵਾਲੀ ਸਾਈਡ ਤੋਂ ਆਂਡਾ ਸੀ, ਊਨਾ ਜਾ ਰਹੇ ਸੀ। ਉਹ ਸਾਹਮਣੇ ਆਹ ਸੜਕ ਤੇ ਆ ਗਏ, ਇੱਧਰਲੀ ਅਹ, ਸ਼ਿਮਲਾ ਪਹਾੜੀ ਵਾਲੀ ਸਾਈਡ ਤੋਂ ਗੱਡੀ ਆਈ ਘੱਟ ਤੋਂ ਘੱਟ ਇੱਕ ਸੌ ਵੀਹ ਦੀ ਸਪੀਡ ਤੇ। ਇਹਨੇ ਦੇਖਿਆ ਨਹੀਂ, ਅੱਧੀ ਸੜਕ ਦੇ ਵਿੱਚ ਕ- ਆ ਗਏ ਅਸੀਂ ਤੇ ਸਾਡੀ ਗੱਡੀ ਫੇਰ ਵਾਪਸੀ ਆਦਮਪੁਰ ਵਾਲੀ ਸਾਈਡ ਨੂੰ ਘੁਮਾਤੀ। ਲਾਗੇ ਇੱਥੇ ਇੱਕ ਲੇਡੀਜ਼ ਬੈਠੇ ਸੀ, ਉਹਨਾਂ ਦੇ ਉੱਪਰ ਵੀ ਗੱਡੀ ਉਹਨਾਂ ਨੂੰ ਵੱਜੀ ਹੋਈ ਹੈ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਹਾਂਜੀ, ਉਹਨਾਂ ਨੂੰ ਇੱਥੇ ਵੀਰ ਨੇ ਕੋ ਹਸਪੀਟਲ ਦਾਖਲ ਕਰਾ ਕੇ ਆਏ। ਸਾਡੇ ਛੋਟੇ ਨਾਲ ਤਿੰਨ ਬੱਚੇ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ।
ਜੀ ਜੀ। ਕੀ ਮੰਗ ਕਰਦੇ ਹੋ?
ਬਸ ਜੀ ਇਨਸਾਫ, ਸਾਡੀ ਗੱਡੀ ਦਾ ਕੰਮ ਕਰਾ ਕੇ ਦੇਣ ਜੋ ਵੀ ਹੈ। ਬਾਕੀ ਜੋ ਸੱਟਾਂ ਲੱਗੀਆਂ ਹੋਈਆਂ ਨੇ, ਆ ਵੀਰ ਜੀ ਉਹਨਾਂ ਦੇ ਵੀ ਆ ਗਰਦਨ ਤੇ ਸੋਜ ਪਈ ਹੋਈ ਆ। ਆਪ ਲੋਕਲ ਦਾ ਫਾਇਦਾ ਉਠਾਉਂਦੇ ਹੋਏ ਹਸਪੀਟਲ ਚਲ ਗਏ ਨੇ।
ਓਕੇ।
ਸਾਨੂੰ ਇਨਸਾਫ ਚਾਹੀਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਾਕੀ ਭਾਜੀ ਗੱਡੀ ਦੀ ਵਾਈਟ ਲੈ ਲਓ ਤੁਸੀਂ, ਫੋਟੋ ਲਓ, ਦੇਖੋ ਵੀਡੀਓ ਬਣਾ ਕੇ। ਟੋਟਲ ਫਰੰਟ ਲੈਸ ਹੈ, ਦੋਨੋਂ ਏਅਰਬੈਗ ਖੁੱਲੇ ਹੋਏ ਨੇ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਜੀ, ਬਚਾ, ਬਾਕੀ ਨਾਲ ਸੱਟਾਂ ਹੈਗੀਆਂ ਜੀ।
ਈ ਓ ਆਰ ਓ ਚੌਂਕ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਦੋ ਕਾਰਾਂ ਦਾ ਆਪਸ ਵਿੱਚ ਟੱਕ- ਟੱਕਰ ਹੋ ਗਈ ਆ। ਮੌਕੇ ਤੇ ਆਏ ਆ। ਇੱਕ ਇੱਕ ਗੱਡੀ ਹੈਗੀ ਆ ਤਰਨਤਾਰਨ ਤੋਂ ਆਏ ਸੀਗੇ ਤੇ ਪੀਰ ਨਿਗਾਹੇ ਮੱਥਾ ਟੇਕਣ ਜਾ ਰਹੇ ਸੀਗੇ, ਤੇ ਇੱਕ ਗੱਡੀ ਲੋਕਲ ਆ Hoshiarpur ਦੀ, ਆਕਾਸ਼ ਕਲੋਨੀ ਦੇ ਅ, ਰਹਿਣ ਵਾਲੇ ਨੇ ਤੇ ਇਹ ਸ਼ਿਮਲਾ ਪਹਾੜੀ ਸਾਈਡ ਤੋਂ ਆ ਰਹੇ ਸੀ। ਬਸ ਦੋਨੇ ਆਪਸ ਵਿੱਚ ਟਕਰਾ ਗਏ ਆ। ਜਿਹੜੇ ਵਿਅਕਤੀ ਠੀਕ ਆ ਤੇ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ ਆ। ਬਾਕੀ ਮੌਕੇ ਤੇ ਆ ਗਏ ਆ ਜੋ ਵੀ ਦੇਖ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।